ਸਤਿ ਸ਼੍ਰੀ ਅਕਾਲ ਜੀ, Kala te karaj ਚੈਨਲ ਤੇ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਸ਼ਮੀਜ ਦੀ ਕਟਿੰਗ ਤੇ ਸਟਿਚਿੰਗ ਦੱਸਾਂਗੇ ਬਹੁਤ ਹੀ ਸੌਖੇ ਤੇ ਸਿੰਪਲ ਤਰੀਕੇ ਨਾਲ। ਸਭ ਤੋਂ ਪਹਿਲਾਂ ਆਪਾਂ ਨੇ ਫੈਬਰਿਕ ਵਿਛਾ ਲੈਣਾ ਹੈ, ਓਪਨ ਸਾਈਡ ਹੈ ਜਿਹੜੀ ਆਪਣੀ ਤਰਫ ਰੱਖੀ ਹੈ। ਇਹ ਸ਼ਮੀਜ ਦੀ ਲੈਂਥ ਰਹੇਗੀ ਇਕੱਤੀ ਇੰਚ ਤੇ ਆਪਾਂ ਨੇ ਦੋ ਇੰਚ ਐਕਸਟਰਾ ਲਿੱਤਾ ਹੈ, ਤੇਤੀ ਇੰਚ ਹੈ ਜਿਹੜਾ ਫੈਬਰਿਕ ਲੈਣਾ ਹੈ। ਉਸ ਤੋਂ ਬਾਅਦ ਆਪਾਂ ਨੇ ਤੀਰੇ ਦਾ ਨਿਸ਼ਾਨ ਲਗਾਇਆ ਸਾਢੇ ਸੱਤ ਇੰਚ ਤੇ ਤੇ ਅੱਠ ਸਾਢੇ ਅੱਠ ਇੰਚ ਤੇ ਜਿਹੜਾ ਮੋਢੇ ਦਾ ਨਿਸ਼ਾਨ ਲਗਾਵਾਂਗੇ ਤੇ ਦੋ ਦੋਨੋਂ ਨਿਸ਼ਾਨ ਹੈ ਜਿਹੜੇ ਮਿਲਾ ਲਵਾਂਗੇ। ਇਹ ਸ਼ਮੀਜ ਦਾ ਜਿਹੜਾ ਮੇਜ਼ਰਮੈਂਟ ਹੈ, ਤੇਈ ਇੰਚ ਬ੍ਰੈਸਟ ਰਹੇਗੀ ਤੇ ਚੌਵੀ ਇੰਚ ਹੈ ਜਿਹੜਾ ਹਿੱਪ ਦਾ ਸਾਈਜ਼ ਹੈ। ਡੇਢ ਇੰਚ ਤੇ ਜਿਹੜੀ ਆਪਾਂ ਕਾਟ ਪਾਵਾਂਗੇ, ਤੁਸੀਂ ਸਵਾ ਇੱਕ ਤੇ ਵੀ ਪਾ ਸਕਦੇ ਹੋ। ਸੇਮ ਇਹ ਸ਼ਰਟ ਦੀ ਤਰ੍ਹਾਂ ਹੀ ਹੁੰਦਾ ਏ। ਸਾਢੇ ਤਿੰਨ ਇੰਚ ਗਲੇ ਦਾ ਨਿਸ਼ਾਨ ਲਗਾਵਾਂਗੇ, ਨੀਚੇ ਨੂੰ ਆਪਾਂ ਲੰਬਾਈ ਵਿੱਚ ਅੱਠ ਇੰਚ ਲਿਆ ਏ। ਇਹ ਆਪਾਂ ਸ਼ਰਟ ਤੇ ਨੈਕ ਤੋਂ ਇੱਕ ਇੰਚ ਵਧਾ ਕੇ ਲੈਣਾ। ਜੇ ਆਪਣੀ ਸ਼ਰਟ ਦਾ ਨੈਕ ਹੈ ਜਿਹੜਾ ਸੱਤ ਇੰਚ ਤੇ ਤਿਆਰ ਹੈ ਤਾਂ ਆਪਾਂ ਅੱਠ ਇੰਚ ਹੈ ਜਿਹੜਾ ਨੈਕ ਦੀ ਕਟਿੰਗ ਕਰਾਂਗੇ। ਉਸ ਤੋਂ ਬਾਅਦ ਆਪਾਂ ਇਸ ਦੀ ਕਮਰ ਦੇ ਤੇ ਹਿੱਪ ਦੇ ਨਿਸ਼ਾਨ ਲਗਾਵਾਂਗੇ। ਸੇਮ ਆਪਣੇ ਕਮੀਜ਼ ਦੀ ਤਰ੍ਹਾਂ ਹੀ ਇਸ ਦੇ ਨਿਸ਼ਾਨ ਲੱਗਦੇ ਨੇ, ਬਟ ਜਿਹੜੇ ਸਾਈਡ ਦੀ ਸਿਲਾਈ ਹੁੰਦੀ ਹੈ ਉਹ ਜਿਵੇਂ ਆਪਾਂ ਚੌਦਾਂ ਇੰਚ, ਕਿਸੇ ਦੀ ਪੰਦਰਾਂ ਇੰਚ ਹੁੰਦੀ ਹੈ, ਉਹ ਉਹ ਆਪਣੀ ਸ਼ਰਟ ਦੇ ਸਿਲਾਈ ਤੋਂ ਥੋੜ੍ਹੀ ਇਸ ਦੀ ਸਿਲਾਈ ਘੱਟ ਹੁੰਦੀ ਹੈ, ਡੇਢ ਇੰਚ ਦੋ ਇੰਚ ਘਟਾ ਕੇ ਲਗਾਉਣੀ ਹੁੰਦੀ ਹੈਗੀ। ਨਾ ਜਿਸ ਨਾਪ ਦੀ ਆਪਾਂ ਸ਼ਮੀਜ਼ ਬਣਾ ਰਹੇ ਹਾਂ ਉਸ ਨਾਪ ਦੇ ਆਪਾਂ ਜਿਹੜੇ ਨਿਸ਼ਾਨ ਲਗਾਵਾਂਗੇ ਕਮਰ 'ਤੇ ਅਤੇ ਹਿੱਪ ਦੇ ਨਿਸ਼ਾ। ਇਹ ਇਹਨਾਂ ਵਿੱਚ ਆਪਾਂ ਨੂੰ ਕੋਈ ਵੀ ਪਲੇਟਾਂ ਪਾਉਣ ਦੀ ਲੋੜ ਨਹੀਂ ਹੁੰਦੀ ਹੈਗੀ ਅਤੇ ਨਾ ਹੀ ਐਕਸਟਰਾ ਮਾਰਜਨ ਲੈਣਾ ਹੁੰਦਾ ਹੈ। ਉਸ ਤੋਂ ਬਾਅਦ ਆਪਾਂ ਨੇ ਹੁਣ ਨੈਕ ਦੀ ਕਟਿੰਗ ਕਰਾਂਗੇ। ਬੈਕ ਨੈਕ ਹੈ ਜਿਹੜਾ ਆਪਾਂ ਥੋੜ੍ਹਾ ਜਿਹਾ ਛੋਟਾ ਰੱਖਾਂਗੇ ਫਰੰਟ ਨੈਕ ਤੋਂ। ਅਗਰ ਤੁਹਾਡੇ ਸੂਟ ਦਾ ਸੇਮ ਹੈ ਤਾਂ ਤੁਸੀਂ ਸੇਮ ਵੀ ਕੱਟ ਕਰ ਸਕਦੇ ਹੋ। ਸ਼ਮੀਜ਼ ਦੀ ਹੈ ਜਿਹੜੀ ਕਟਿੰਗ ਹੋ ਗਈ ਹੈ, ਹੁਣ ਆਪਾਂ ਤੁਹਾਨੂੰ ਇਸ ਦੀ ਸਟਿਚਿੰਗ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਮੋਢਿਆਂ ਦੀ ਸਿਲਾਈ ਲਗਾਵਾਂਗੇ। ਸਿਲਾਈ ਹੈ ਜਿਹੜੀ ਪੱਕੀ ਕਰਕੇ ਲਗਾਉਣੀ ਹੁੰਦੀ ਹੈ। ਉਸ ਤੋਂ ਬਾਅਦ ਹੈ ਜਿਹੜਾ ਆਪਾਂ ਇਸ ਦਾ ਨੈਕ ਹੈ ਜਿਹੜਾ ਉਹਨੂੰ ਫੋਲਡ ਕਰਾਂਗੇ। ਤੁਸੀਂ ਇਸ 'ਤੇ ਰੇਪ ਪੱਟੀ ਵੀ ਹੈ ਜਿਹੜਾ ਲਗਾ ਸਕਦੇ ਹੋ। ਨੈਕ ਨੂੰ ਜਿਹੜਾ ਆਪਾਂ ਨੇ ਬਰੀਕ ਬਰੀਕ ਫੋਲਡ ਕਰਨਾ ਹੈ, ਇਹਨੂੰ ਆਪਾਂ ਨੇ ਖਿੱਚ ਕੇ ਨਹੀਂ ਫੋਲਡ ਕਰਨਾ, ਤਾਂ ਕਰਕੇ ਇਸ ਵਿੱਚ ਜਿਹੜੇ ਵਾਲ ਆ ਜਾਣਗੇ। ਨੈਕ ਹੈ ਜਿਹੜਾ ਆਪਣਾ ਹੁਣ ਫੋਲਡ ਹੋ ਗਿਆ ਹੈ। ਹੁਣ ਆਪਾਂ ਇਸ ਦੇ ਮੋਢੇ ਜਿਹੜੇ ਆਰਮ ਹੋਲ ਹੈ ਉਹਨਾਂ ਨੂੰ ਫੋਲਡ ਕਰਾਂਗੇ। ਉਹਨਾਂ ਨੂੰ ਵੀ ਆਪਾਂ ਨੈਕ ਦੀ ਤਰ੍ਹਾਂ ਬਰੀਕ ਬਰੀਕ ਹੀ ਫੋਲਡ ਕਰਾਂਗੇ। ਇਸ 'ਤੇ ਵੀ ਤੁਸੀਂ ਰੇਪ ਪੱਟੀ ਵੀ ਲਗਾ ਸਕਦੇ ਹੋ ਜਾਂ ਤੁਸੀਂ ਇੱਦਾਂ ਵੀ ਫੋਲਡ ਹੈ ਜਿਹੜਾ ਕਰ ਸਕਦੇ ਹੋ। ਦੋਨੋਂ ਆਰਮ ਹੋਲ ਆਪਣੇ ਨੇ ਜਿਹੜੇ ਫੋਲਡ ਹੋ ਗਏ ਨੇ। ਹੁਣ ਆਪਾਂ ਇਸ ਦੀਆਂ ਸਾਈਡ ਫਿਟਿੰਗ ਦੀਆਂ ਸਿਲਾਈਆਂ ਲਗਾਵਾਂਗੇ। ਸਿਲਾਈ ਆਪਾਂ ਉਹਨਾਂ ਨਿਸ਼ਾਨ 'ਤੇ ਹੀ ਲਗਾਵਾਂਗੇ ਜਿਹੜੇ ਆਪਾਂ ਨੇ ਨਿਸ਼ਾਨ ਲਗਾਏ ਸੀਗੇ। ਦੋਨੋਂ ਸਾਈਡ ਦੀਆਂ ਫਿਟਿੰਗ ਦੀਆਂ ਸਿਲਾਈਆਂ ਇਹ ਜਿਹੜੀਆਂ ਆਪਣੀਆਂ ਉਹ ਲੱਗ ਗਈਆਂ ਨੇ। ਅਤੇ ਹੁਣ ਆਪਾਂ ਇਹ ਜਿਹੜਾ ਇਸ ਦੇ ਪੱਲੇ ਹੈ ਘੇਰੇ ਨੂੰ ਫੋਲਡ ਕਰਾਂਗੇ। ਡੇਢ ਇੰਚ ਦਾ ਜਿਹੜਾ ਆਪਾਂ ਨੇ ਮਾਰਜਨ ਵੱਧ ਲਿੱਤਾ ਸੀਗਾ ਉਹ ਆਪਾਂ ਹੁਣ ਡੇਢ ਡੇਢ ਇੰਚ ਹੈ ਜਿਹੜੇ ਉਹ ਆਪਣੇ ਇਸ ਦੇ ਘੇਰੇ ਆ ਉਹ ਫੋਲਡ ਕਰਾਂਗੇ। ਫਰੰਟ ਪੱਲੇ ਦਾ ਵੀ ਅਤੇ ਬੈਕ ਪੱਲੇ ਦੇ ਦੋਨੇ ਪੱਲਿਆਂ ਦੇ ਆਪਾਂ ਜਿਵੇਂ ਆਪਣੇ ਸੂਟ ਦੇ ਘੇਰੇ ਫੋਲਡ ਕਰਦੇ ਹਾਂ ਉਸੇ ਤਰ੍ਹਾਂ ਹੀ ਆਪਾਂ ਜਿਹੜੇ ਫੋਲਡ ਕਰਾਂਗੇ। ਉਸ ਹਾਫ ਹਾਫ ਇੰਚ ਦੇ ਆਪਾਂ ਨੇ ਚਾਕ ਫੋਲਡ ਕਰਨੇ ਨੇ। ਚਾਰੇ ਚਾਕ ਫੋਲਡ ਕਰਨ ਤੋਂ ਬਾਅਦ ਇਹ ਜਿਹੜੀ ਆਪਣੀ ਸ਼ਮੀਜ਼ ਹੈ ਬਣ ਕੇ ਤਿਆਰ ਹੋ ਗਈ ਹੈ। ਇਸ ਦੇ ਉੱਤੇ ਆਪਾਂ ਨੇ ਜਿਹੜੀ ਜੇਬ ਵੀ ਲਗਾਈ ਸੀਗੀ, ਉਸ ਦੀ ਡਿਟੇਲ ਹੈ ਜਿਹੜੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ ਕਿਵੇਂ ਆਪਾਂ ਨੇ ਜਿੱਪ ਵਾਲੀ ਜੇਬ ਹੈ ਜਿਹੜੀ ਉਹ ਲਗਾਈ ਹੈ। ਬਹੁਤ ਸੌਖੇ ਤਰੀਕੇ ਨਾਲ ਹੈ ਉਹ ਵੀ ਲਗਾਈ ਹੋਈ ਆ। ਵੀਡੀਓ ਨੂੰ ਲਾਈਕ ਵੀ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਇਸ ਚੈਨਲ ਤੇ ਆਪਾਂ ਸਟਿਚਿੰਗ ਤੇ ਕੁਕਿੰਗ ਦੀਆਂ ਵੀਡੀਓਜ਼ ਹੈ ਜਿਹੜੀਆਂ ਲੈ ਕੇ ਆਏ ਕਰਾਂਗੇ। ਤੇ ਇਹ ਜੇ ਆਪਣੀ ਸ਼ਮੀਜ਼ ਦੀ ਫਾਈਨਲ ਲੁੱਕ।